ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ ਸਭ ਦੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਵਾਹਿਗੁਰੂ ਜੀ, ਇੱਕ ਮੈਂ ਛੋਟੀ ਜਿਹੀ ਗੱਲ ਸੁਣਾਉਣੀ ਤੁਹਾਨੂੰ, ਮਤਲਬ ਆਪਾਂ ਅਖੀਰ ਤੇ ਕੱਢਾਂਗੇ ਉਹਦਾ। ਤੇ ਵਾਹਿਗੁਰੂ ਜੀ, ਇੱਕ ਵਾਰੀ ਕੋਈ ਭੋਲਾ ਜਿਹਾ ਇਨਸਾਨ ਸੀ, ਰੱਬ ਨੂੰ ਮੰਨਣ ਵਾਲਾ ਸੀ, ਤੇ ਉਹ ਰੱਬ ਨਾਲ ਗੱਲਾਂ ਲੱਗ ਪਿਆ ਕਰਨ। ਕਹਿੰਦਾ ਵੀ ਬੜਾ ਭਲਾ ਮਾਨਸ ਸੀ ਉਹ, ਸਾਡੇ ਵਾਂਗੂ ਚਲਾਕ ਨਹੀਂ ਸੀ, ਸਾਡੇ ਵਿੱਚ ਚਲਾਕੀਆਂ ਬੜੀਆਂ। ਉਹ ਭੋਲਾ ਸੀ, ਉਹ ਰੱਬ ਨਾਲ ਗੱਲਾਂ ਲੱਗਾ ਕਰਨ। ਕਹਿੰਦਾ, ਰੱਬਾ, ਆਪਾਂ ਦੋ ਜਾਣੇ ਆਂ, ਇੱਕ ਤੂੰ ਆ, ਇੱਕ ਮੈਂ ਆਂ, ਪਰ ਰੱਬਾ, ਮੈਂ ਨਾ ਮਾੜਾ ਬੜਾ ਆਂ, ਤੇ ਆਪਾਂ ਇੰਝ ਕਰਦੇ ਆਂ ਵੀ ਮੇਰੇ ਕੋਲ ਜਿਹੜਾ ਹੈ ਦੋ ਕੱਪੜੇ ਸੂਟਾਂ ਦਾ ਹੈਗਾ, ਦੋ ਸੂਟ ਮੇਰੇ ਕੋਲ, ਇੱਕ ਤੂੰ ਪਾ ਲਿਆ ਕਰੀਂ, ਇੱਕ ਮੈਂ ਪਾ ਲਿਆ ਕਰੂੰ। ਕਹਿੰਦਾ, ਰੱਬਾ, ਮੈਨੂੰ ਤੋਪੇ ਲਾਉਣੇ ਵੀ ਆਉਂਦੇ ਆ, ਜੇ ਤੇਰਾ ਸੂਟ ਪਾੜ ਜਿਆ ਕਰੂ, ਮੈਂ ਤੋਪੇ ਵੀ ਲਾ ਦਿਆ ਕਰੂੰ। ਕਹਿੰਦਾ, ਮਹਾਰਾਜ, ਇੱਕ ਆਹ ਚੱਪਲਾਂ ਦਾ ਜੋੜਾ ਮੇਰੇ ਕੋਲ ਇੱਕੋ ਹੀ ਆ, ਇਹ ਤੁਸੀਂ ਪਾ ਲਿਆ ਕਰਿਓ ਤੇ ਮੈਂ ਨੰਗੇ ਪੈਰੀਂ ਰਹਿ ਪਿਆ ਕਰੂੰਗਾ। ਉਹ ਪ੍ਰੇਮ ਨਾਲ ਰੱਬ ਨਾਲ ਗੱਲਾਂ ਕਰਨ ਡਿਆ। ਇੱਕ ਜਾਣਾ ਆਇਆ, ਜਿਹੜੇ ਕਈ ਵਾਰ ਸ਼ੋਹਰਤ ਵਿਖਾ ਦਿੰਦੇ ਆਪਣੀ, ਉਹਨੇ ਆਣ ਕੇ ਚਪੇੜ ਮਾਰੀ। ਕਹਿੰਦਾ ਵੀ ਰੱਬ ਟੁੱਟੀਆਂ ਚੱਪਲਾਂ ਪਾਉਂਦਾ ਹੈ, ਰੱਬ ਪਾਟੇ ਕੱਪੜੇ ਪਾਉਂਦਾ ਹੈ, ਵੀ ਤੂੰ ਰੱਬ ਨੂੰ ਇਸ ਤਰ੍ਹਾਂ ਕਹਿਣ ਡਿਆ। ਉਹ ਕਹਿੰਦਾ ਵੀ ਚੰਗਾ ਰੱਬਾ, ਤੂੰ ਆਪਣੇ ਘਰ ਤੇ ਮੈਂ ਆਪਣੇ ਘਰ। ਉਹਦੀ ਸ਼ਰਧਾ ਤੋੜਤੀ। ਤੇ ਵਾਹਿਗੁਰੂ ਜੀ, ਇਸੇ ਤਰ੍ਹਾਂ ਮੈਂ ਗੱਲ ਲੱਗੀ ਕਰਨ। ਮੈਂ ਇਹ ਨਹੀਂ ਕਹਿੰਦੀ ਵੀ ਜਿਹੜੇ ਬੱਚੇ ਕੇਸ ਕਟਾਉਂਦੇ ਆ ਉਹ ਚੰਗੀ ਗੱਲ ਆ, ਕੋਈ ਨਹੀਂ ਚੰਗੀ ਗੱਲ। ਪਰ ਕਈ ਵਾਰ ਆਪਾਂ ਗੁਰਦੁਆਰਿਆਂ ਦੇ ਵਿੱਚ ਵੇਖਦੇ ਹਾਂ, ਉਹਨਾਂ ਬੱਚਿਆਂ ਨੂੰ ਬੜੀ ਕਾਹਲੇਪਨ ਨਾਲ ਕਿਹਾ ਜਾਂਦਾ ਹੈ, ਤੁਸੀਂ ਕੇਸ ਕਟਾਏ ਆ, ਤੁਸੀਂ ਪਰਾਂ ਹੋ ਕੇ ਬਹੋ, ਤੁਸੀਂ ਸਿਰ 'ਤੇ ਰੁਮਾਲ ਨਹੀਂ ਚੰਗੀ ਤਰ੍ਹਾਂ ਲਿਆ। ਤੇ ਵਾਹਿਗੁਰੂ ਜੀ, ਉਹਨਾਂ ਨੂੰ ਪਿਆਰ ਨਾਲ ਕਿਹਾ ਕਰੋ। ਜੇ ਤੁਸੀਂ ਉਹਨਾਂ ਨੂੰ ਪਿਆਰ ਨਾਲ ਕਹੋਗੇ, ਤੁਹਾਡੀ ਛੇਤੀ ਗੱਲ ਮੰਨਣਗੇ ਉਹ। ਵਾਹਿਗੁਰੂ ਜੀ, ਜਿੱਥੇ ਸਕੂਟਰ ਸਟੈਂਡ ਹੁੰਦੇ ਆ, ਗੱਡੀਆਂ ਦੇ ਸਟੈਂਡ ਲੱਗਦੇ ਆ, ਲੰਗਰਾਂ ਦੇ ਵਿੱਚ ਉਹ ਸਾਰੇ ਬੱਚੇ ਬੜੀ ਸ਼ਰਧਾ ਨਾਲ ਸੇਵਾ ਕਰਦੇ ਆ। ਤੇ ਕਈ ਵਾਰ ਆਪਾਂ ਉਹਨਾਂ ਦੀ ਸ਼ਰਧਾ ਤੋੜ ਦਿੰਦੇ ਹਾਂ। ਗਾਂਹ ਵਾਲੇ ਬੱਚਿਆਂ 'ਚ ਬਹੁਤ ਜ਼ਿਆਦਾ ਸ਼ਰਧਾ ਹੈ, ਗੁਰੂ ਘਰ ਦੇ ਵਿੱਚ ਸਾਰੇ ਕੰਮ ਉਹ ਭੱਜ ਭੱਜ ਕੇ ਕਰਦੇ ਆ। ਤੇ ਵਾਹਿਗੁਰੂ ਜੀ, ਮੈਨੂੰ ਕੋਈ ਐਡਾ ਗਿਆਨ ਨਹੀਂ ਗਾ, ਤੇ ਮੈਂ ਕੁਝ ਵੱਧ ਘੱਟ ਬੋਲ ਦਿੱਤਾ ਹੋਵੇ ਜੇ, ਤੇ ਆਪਾਂ ਛੋਟੀ ਜਿਹੀ ਕਵਿਤਾ ਨਾਲ ਬੋਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੀਂ ਦਿਲ ਨਾ ਕਿਸੇ ਦਾ ਦਿਖਾਵੀਂ, ਦਿਲਾਂ ਦੇ ਵਿੱਚ ਰੱਬ ਵਸਦਾ। ਵੇਖੀਂ ਦਿਲ ਨਾ ਕਿਸੇ ਦਾ ਦਿਖਾਵੀਂ, ਦਿਲਾਂ ਦੇ ਵਿੱਚ ਰੱਬ ਵਸਦਾ। ਟੁੱਟੇ ਦਿਲਾਂ ਨੂੰ ਤੂੰ ਰੱਬ ਨਾਲ ਮਿਲਾਵੀਂ, ਦਿਲਾਂ ਦੇ ਵਿੱਚ ਰੱਬ ਵਸਦਾ।
ਜਿਸ ਨਿਰੰਕਾਰ ਤੈਨੂੰ ਸਾਜਿਆ ਸਵਾਰਿਆ, ਸਭ ਨੂੰ ਬਣਾਇਆ ਉਸ ਸੋਚ ਤੂੰ ਪਿਆਰਿਆ। ਉਹਦੇ ਪਿਆਰਿਆਂ ਨੂੰ ਐਵੇਂ ਨਾ ਸਤਾਵੀਂ, ਦਿਲਾਂ ਦੇ ਵਿੱਚ ਰੱਬ ਵਸਦਾ। ਵੇਖੀਂ ਦਿਲ ਨਾ ਕਿਸੇ ਦਾ ਦੁਖਾਵੀਂ, ਦਿਲਾਂ ਦੇ ਵਿੱਚ ਰੱਬ ਵਸਦਾ। ਭੁੱਲ ਕੇ ਵੀ ਸ਼ੀਸ਼ਾ ਕਦੇ ਦਿਲ ਦਾ ਨਾ ਤੋੜੀਏ, ਟੁੱਟਿਆ ਨਾ ਜੁੜੇ ਭਾਵੇਂ ਲੱਖ ਵਾਰੀ ਜੋੜੀਏ। ਐਵੇਂ ਬਦਦੁਆ ਨਾ ਕਿਸੇ ਦੀ ਕਢਾਵੀਂ, ਦਿਲਾਂ ਦੇ ਵਿੱਚ ਰੱਬ ਵਸਦਾ। ਵੇਖੀਂ ਦਿਲ ਨਾ ਕਿਸੇ ਦਾ ਦੁਖਾਵੀਂ, ਦਿਲਾਂ ਦੇ ਵਿੱਚ ਰੱਬ ਵਸਦਾ। ਆਖੀ ਹੈ ਸਿਆਣੀ ਗੱਲ ਸੋਚ ਕੇ ਸਿਆਣਿਆਂ, ਸੰਤ ਮਹਾਤਮਾ ਰਾਜਿਆਂ ਤੇ ਰਾਣਿਆਂ। ਤੂੰ ਵੀ ਪੜ੍ਹ ਕੇ ਜ਼ਮਾਨੇ ਨੂੰ ਸੁਣਾਵੀਂ, ਦਿਲਾਂ ਦੇ ਵਿੱਚ ਰੱਬ ਵਸਦਾ। ਵੇਖੀਂ ਦਿਲ ਨਾ ਕਿਸੇ ਦਾ ਦੁਖਾਵੀਂ, ਦਿਲਾਂ ਦੇ ਵਿੱਚ ਰੱਬ ਵਸਦਾ। ਵਾਹਿਗੁਰੂ ਜੀ, ਪਤਾ ਨਹੀਂ ਮੈਂ ਕੁਝ ਵੱਧ ਘੱਟ ਬੋਲ ਦਿੱਤਾ ਹੋਵੇ ਤੇ ਮੈਨੂੰ ਮਾਫੀ ਦੇਣੀ ਜੀ, ਕੋਈ ਮੈਨੂੰ ਇੰਨਾ ਜ਼ਿਆਦਾ ਗਿਆਨ ਨਹੀਂ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।